ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back ਜੀ Kawar batth PIGEON। ਤੇ ਆ ਜੀ ਛੱਤ ਜਿੱਦਾਂ ਸੈਕਿੰਡ ਪਾਰਟ ਹੈ ਜੀ। ਫਸਟ ਪਾਰਟ ਦੇ ਵਿੱਚ ਆਪਾਂ ਅ, ਰਾਣੇ ਭਲਵਾਨ ਜੀ ਉਹਨਾਂ ਨਾਲ ਵੀ ਗੱਲਬਾਤ ਕਰ ਲਈ ਆ, ਠੀਕ ਆ। ਉਹਨਾਂ ਦੇ ਉਸਤਾਦ ਜੀ ਆਏ, ਉਹਨਾਂ ਨਾਲ ਵੀ ਗੱਲਬਾਤ ਕਰ ਲਈ ਹੋਈ ਆ ਤੇ ਨਾਲ ਅਮਰਜੋਤ ਭਾਜੀ ਹੁਣੀ ਆਏ, ਅਮਰਜੋਤ ਭਾਜੀ ਨਾਲ ਵੀ ਗੱਲਬਾਤ ਕਰ ਲਈ ਹੋਈ ਆ। ਤੇ ਹੁਣ ਤੁਹਾਨੂੰ ਬੱਚਿਆਂ ਦਾ ਸ਼ੌਂਕ ਕਰਾਉਂਦੇ ਆ ਜੀ, ਜਿਹੜੇ ਬੱਚੇ ਕੱਲ੍ਹ ਉੱਡ ਕੇ ਬੈਠੇ ਹੋਏ ਆ। ਤੇ ਆਪਾਂ ਸੀਰੀਅਲ ਵਾਈਜ਼ ਹੀ ਕਰਾਵਾਂਗੇ। ਜਿਹੜੇ ਪਹਿਲਾਂ ਬਾਰਾਂ ਵਜੇ ਬੈਠੇ ਦੋ, ਉਹ ਆਪਾਂ ਬਾਰਾਂ ਵਜੇ ਉਹ ਸੀਰੀਅਲ ਵਾਈਜ਼ ਕਰਾਵਾਂਗੇ, ਜਿਹੜਾ ਪਹਿਲੇ ਨੰਬਰ ਤੇ ਪ- ਬੈਠਾ ਤੇ ਜਿਹੜਾ ਅਖੀਰ ਤੇ ਬੈਠਾ, ਠੀਕ ਹੈ ਜੀ। ਇੱਦਾਂ ਸ਼ੌਕ ਕਰਾਵਾਂਗੇ ਤੁਹਾਨੂੰ ਜੀ। ਹਾਂਜੀ, ਲੋ ਜੀ, ਆ ਤੁਹਾਨੂੰ ਪਹਿਲਾਂ ਸ਼ੌਕ ਕਰਾਉਣ ਲੱਗੇ ਆ।
ਆਹ ਬੱਚਾ ਜੀ।
ਇਹ ਹੋਮ ਬਰੀਡ ਹੀ ਆ ਜੀ ਤੇ ਆਹ ਲੱਗੀ ਆ ਜੀ ਮੋਹਰ, ਆਹ ਵੇਖ ਲਓ ਜੀ, ਠੀਕ ਆ। ਤੇ ਇਹ ਜੀ ਗਿਆਰਾਂ ਵੱਜ ਕੇ ਤੇ ਪਚਵੰਜਾ ਮਿੰਟ ਦੇ ਉੱਤੇ ਜਿਹੜਾ ਬੱਚਾ ਬੈਠਾ ਸੀ ਇਹਨਾਂ ਦਾ, ਠੀਕ ਆ। ਕਰਾਇਓ ਅੱਖ ਦਾ ਸ਼ੌਕ ਜੀ ਪਹਿਲਾਂ। ਲਓ ਜੀ, ਆ ਜਾਓ ਅੱਖ, ਲਓ ਜੀ, ਵੇਖ ਲਓ, ਠੀਕ ਹੈ ਜੀ। ਇਹ ਉਹ ਚੈਂਪੀਅਨ ਬੱਚੇ ਆ ਜਿਨ੍ਹਾਂ ਨੇ ਸੈਕਿੰਡ ਪ੍ਰਾਈਜ਼ ਆਪਣੇ ਨਾਮ ਕੀਤਾ। ਤੇ ਗੱਲ ਪ੍ਰਾਈਜ਼ ਦੀ ਨਹੀਂ ਹੁੰਦੀ, ਪੈਸੇ ਧੇਲੇ ਦੀ ਨਹੀਂ ਹੁੰਦੀ, ਇੱਕ ਹੁੰਦਾ ਵੀ ਸ਼ਹਿਰ ਦੇ ਵਿੱਚ ਪਤਾ ਲੱਗੇ ਕਿ ਵਾਕਈ ਯਾਰ ਸੈਕਿੰਡ ਪ੍ਰਾਈਜ਼ ਕਿਹਦਾ ਆਇਆ ਵਾ, ਠੀਕ ਆ। ਤੇ ਆਪਣੇ ਰਾਣੇ ਭਾਜੀ ਨਾਲ ਦਾ ਆਇਆ ਵਾ, ਸਮਰਪੀਰ ਆਪਣਾ ਛੋਟਾ ਵੀਰ, ਉਹਦਾ ਆਇਆ ਵਾ। ਕਰਾਇਓ ਕੁੰਦੇ ਦਾ ਸ਼ੌਂਕ। ਲਓ ਜੀ, ਆਹ ਕੁੰਦਾ ਜੋ, ਹਾਂ, ਠੀਕ ਹੈ ਜੀ। ਲਓ ਜੀ, ਠੀਕ ਹੋ ਗਿਆ ਜਨਾਬ। ਆ ਜਾਓ ਜੀ, ਪਹਿਲਾ ਬੱਚਾ ਤੇ ਆ ਪੰਜਾਂ ਦਾ ਸ਼ੌਂਕ ਕਰਾ ਦਿਓ ਮਾੜਾ ਜਿਹਾ। ਲਓ ਜੀ, ਵੇਖੋ ਪਤਲੇ ਤੇ ਇਹ ਖੁਸ਼ਕ ਤੇ ਜਾਮਣੀ ਪੰਜੇ, ਠੀਕ ਹੈ ਜੀ।
ਜਾਣ ਨੂੰ ਪੰਜਾਂ ਵਾਲਾ ਭਾਜੀ।
ਹਾਂ ਹਾਂਜੀ, ਲਓ ਜੀ, ਆਹ ਸੈਕਿੰਡ ਬੱਚਾ ਜੋ, ਠੀਕ ਹੈ, ਜਿਹਨੇ ਚੈਂਪੀਅਨ ਹੋਣ ਦੇ ਵਿੱਚ ਕਿਰਦਾਰ ਹੈ ਜੀ। ਆਹ ਸੈਕਿੰਡ ਬੱਚਾ ਜੋ, ਲਓ ਜੀ, ਠੀਕ ਹੈ ਜੀ। ਕਰਾਇਓ ਕੁੰਦੇ ਦਾ ਸ਼ੌਂਕ ਭਾਈ, ਰਾਣੇ ਭਾਈ। ਇਹ ਲਓ ਜੀ, ਆਹ ਕੁੰਦਾ ਜੋ ਵੇਖੋ ਜੀ, ਜਮਾ ਸਟੇਟ ਕੁੰਦਾ, ਆਪਣਾ ਫੇਵਰੇਟ ਕੁੰਦਾ, ਠੀਕ ਹੈ। ਕਰਾਇਓ ਪੰਜਾਂ ਦਾ ਸ਼ੌਂਕ। ਲਓ ਜੀ, ਇਹ ਹੋਮ ਬਰੀਡ ਆ ਤੇ ਇੱਕ ਨੇ ਪਰਦਾ ਜੇ ਵੀ ਵਿਖਾ ਦਿਓ ਨਾਲ।
ਦਿਖਾ ਦਿਓ। ਇਹ ਵੀ ਜਾਣ ਨੂੰ ਪੰਜੇ ਭਾਜੀ।
ਇਹ ਲਓ ਜੀ, ਆ ਜੀ ਜਾਮਨੂ ਪੰਜੇ ਜੋ, ਖੁਸ਼ਕ ਜਾਮਨੂ ਪੰਜੇ, ਠੀਕ ਹੈ।
ਹਾਂਜੀ
ਜਾਣੀ ਕਿ ਬਰੀਡਿੰਗ ਦੇ ਵਿੱਚ ਕਾਫੀ ਮਹਾਰਤ ਹਾਸਲ ਆ, ਸਾਇੰਸ ਕਾਫੀ ਲਾਈ ਹੋਈ ਆ ਰਾਣੇ ਭਾਜੀ ਨਾਲ। ਲਓ ਜੀ, ਆ ਦੋ ਕਲੀ ਦਾ ਬੱਚਾ ਜੋ, ਤੀਸਰੀ ਕਲੀ ਇਹਦੀ ਆ ਰਹੀ ਆ, ਠੀਕ ਹੈ ਜੀ। ਆਹ ਦੋ ਬੱਚੇ ਜੋ ਜਿਹੜੇ ਗਿਆਰਾਂ ਪਚਵੰਜਾ ਦੇ ਉੱਤੇ ਬੈਠੇ ਸੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਸ ਤੋਂ ਅੱਗੇ ਜਿਹੜੇ ਦੋ ਬੈਠੇ ਸੀ, ਉਹਨਾਂ ਦਾ ਕਰਾਉਂਦੇ ਤੁਹਾਨੂੰ ਸ਼ੌਂਕ। ਇਹ ਸਮਰਪ੍ਰੀਤ ਵੀਰ ਦਾ ਸ਼ੇਰੂ ਗਾ ਜੋ ਜੀ ਇਹ, ਠੀਕ ਆ। ਇਹ ਸ਼ੇਰੂ ਨਾਂ ਪਾਇਆ ਜੀ ਇਹਦਾ, ਠੀਕ ਆ। ਇੱਕ ਤੇ ਕਲਰ ਵੀ ਨਹੀਂ ਮਿਲਦਾ, ਠੀਕ ਹੈ ਜੀ। ਲੋ ਜੀ, ਆਹ ਬੱਚਾ ਬੈਠਾ ਸੀ ਜੀ ਜਿਹੜਾ ਇੱਕ ਵਜੇ, ਆਹ ਲੱਗੀ ਜੋ ਭਾਈ ਸਟੈਂਪ, ਠੀਕ ਹੈ ਜੀ, ਬ੍ਰਦਰਸ ਕਬੂਤਰ ਕਲੱਬ ਦੀ।
ਮੈਂ ਪਾਵਾਂ ਫੜ ਫੜ ਉਹਨੂੰ ਫੜ।
ਤੇ ਕਰਾਇਓ ਅੱਖ ਦਾ ਸ਼ੌਕ ਜੀ। ਲੋ ਜੀ, ਆਹ ਅੱਖ ਜੀ,
ਕਵਰ ਨਾਲ ਦੀ ਬਣਾ ਸਮਰ ਦੀ।
ਹਾਂ ਠੀਕ ਹੈ, ਕਰਾਇਓ ਕੁੰਦੇ ਦਾ ਸ਼ੌਂਕ।
ਲੋ ਜੀ, ਆ ਤਿੰਨ ਪਰ ਦਾ ਬੱਚਾ ਜੋ, ਤੇ ਇਹਦਾ ਨਾ ਕੁੰਦਾ ਵੇਖਿਓ ਤੁਸੀਂ, ਬਾ ਹੀ ਕਮਾਲ ਬਣਾਇਆ ਆ। ਇਹ ਜਦੋਂ ਆਪਣੇ ਪੂਰੇ ਜੋਬਨ ਚ ਆਏਗਾ ਨਾ ਦਸ ਪਰ ਸਾਫ਼ ਕਰਕੇ, ਤੇ ਇਹ ਬੜੀਆਂ ਲੰਬੀਆਂ ਹਿੱਟਾਂ ਦਾ ਮਾਲਕ ਬਣ ਜਾਏਗਾ। ਠੀਕ ਹੈ ਜੀ, ਬਹੁਤ ਪਸੰਦ ਆਇਆ ਜੀ ਇਹ ਬੱਚਾ ਸਾਨੂੰ। ਕਰਾਇਓ ਪੰਜਾਂ ਦਾ ਸ਼ੌਂਕ ਇਹਦੇ। ਲਓ ਜੀ, ਇੱਕ ਚੀਜ਼ ਆ ਰਹੀ ਵੇਖ ਲਓ, ਬਰੀਕ ਪੰਜੇ ਤੇ ਖੁਸ਼ਕ ਪੰਜੇ, ਯਾਨੀ ਕਿ ਸਾਇੰਸ ਪੂਰੀ ਲਾਈ ਹੋਈ ਆ ਰਾਣੇ ਭਾਜੀ ਨੇ, ਪੂਰੀ ਮਿਹਨਤ ਕੀਤੀ ਹੋਈ ਆ। ਠੀਕ ਹੈ ਜੀ, ਆ ਮੋਹਰਾ ਵੀ ਵੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਤੇ ਇਸ ਤੋਂ ਬਾਅਦ ਜਿਹਨੇ ਪੂਰਾ ਫਤਿਹ ਕੀਤਾ ਕੰਮ, ਠੀਕ ਆ, ਸੈਕਿੰਡ ਪ੍ਰਾਈਜ਼ ਜਿਹਨੇ ਵਿਨ ਕੀਤਾ, ਚੈਂਪੀਅਨ ਬਣਾਇਆ ਜਿਹਨੇ, ਉਹਦਾ ਕਰਾ ਰਹੇ ਆ ਜੀ ਸ਼ੇਰੂ ਦਾ ਸ਼ੌਂਕ ਆਪਾਂ। ਠੀਕ ਹੈ ਜੀ। ਲੋ ਜੀ, ਸਭ ਤੋਂ ਪਹਿਲਾਂ ਮੈਂ ਗੱਲ ਕਰੂੰਗਾ ਵੀ ਕਲਰ ਜਿਹੜਾ ਇਹਨਾਂ ਬਣਾਇਆ ਨਾ, ਬਾ ਹੀ ਕਮਾਲ ਬਣਾਇਆ ਵਾ ਰਾਣੇ ਭਾਜੀ ਇਹਨਾਂ ਨੇ ਕਲਰ। ਤੇ ਤੁਸੀਂ ਇਹਦੀ ਅੱਖ ਦਾ ਸ਼ੌਕ ਕਰਿਓ। ਸਮਰਪ੍ਰੀਤ ਵੀ ਪੁੱਤ ਇੱਧਰ ਆ। ਇਹ ਲਓ ਜੀ, ਅੱਖ ਦਾ ਸ਼ੌਕ ਕਰੋ ਜੀ। ਇਹ ਲਓ ਮੇਰੇ ਭਾਜੀ, ਠੀਕ ਆ। ਇਹ ਜੀ ਜਿਹੜਾ ਕਲਰ ਬਣਾਇਆ ਨਾ, ਬਾ ਕਮਾਲ ਹੈ। ਇਸ ਕਲਰ ਦੇ ਅਸੀਂ ਦੀਵਾਨੇ ਆ। ਇਹ ਕਲਰ ਘਟਦਾ ਜਾ ਰਿਹਾ ਵਾ, ਤੇ ਆਪਾਂ ਰਾਣੇ ਭਾਈ ਨੂੰ ਕਹਾਂਗੇ ਵੀ ਇਹ ਕਲਰ ਨੂੰ ਵਧਾਓ, ਹੋਰ ਵਧਾਓ ਜੀ। ਠੀਕ ਆ, ਇਹ ਆ ਜੀ ਸ਼ੇਰੂ, ਤੇ ਇਹਦਾ ਬੜਾ ਕਿਰਦਾਰ ਆ ਜੀ ਚੈਂਪੀਅਨ ਹੋਣ ਦੇ ਵਿੱਚ ਸ਼ੇਰੂ ਦਾ। ਠੀਕ ਆ, ਉੱਦਾਂ ਤੇ ਸ਼ੇਰੂ ਦੀ ਡਾਰ ਕਾਫੀ ਲੰਮੀ ਸੀ, ਪਰ ਕੁਛ ਆਪਣਾ ਹੱਥ ਸੈੱਟ ਕਰਕੇ ਜਿਹੜਾ ਵਾ ਵੀ ਆਪਾਂ ਪੂਰੇ ਕਰੀਏ ਬੱਚੇ ਘਰ। ਠੀਕ ਹੈ, ਕਰਾਇਓ ਕੁੰਦੇ ਦਾ ਸ਼ੌਂਕ ਜੀ ਸ਼ੇਰੂ ਦਾ। ਇਹ ਲਓ ਜੀ, ਆ ਸ਼ੇਰੂ ਦਾ ਕੁੰਦਾ ਜੋ। ਠੀਕ ਹੈ, ਕਿੰਨੇ ਪਰ ਦਾ ਵਾ ਸ਼ੇਰੂ?
ਇਹ ਭਾਈ ਸੇਮ ਹੀ ਉਹਦਾ ਹੀ ਪਰ।
ਸੇਮ ਹੀ ਉਹ ਵੀ। ਇਹ ਵੀ ਜੀ ਚਾਰ ਕਲੀ ਦਾ ਵਾ ਜੀ ਸ਼ੇਰੂ। ਠੀਕ ਹੈ, ਤੇ ਕੁੰਦਾ ਇਹਦਾ ਵੀ ਬਾ ਕਮਾਲ ਆ ਜੀ। ਠੀਕ ਹੈ, ਪੰਜਾਂ ਦਾ ਕਰਾਇਓ ਸ਼ੌਂਕ। ਲਓ ਜੀ, ਆ ਜਾਓ ਜੀ ਪੰਜੇ ਸ਼ੇਰੂ ਦੇ। ਠੀਕ ਹੈ ਜੀ, ਬਾ ਕਮਾਲ ਹੈ ਜੀ, ਫੁੱਲ ਵੀ। ਲਓ ਜੀ, ਆ ਜਾਓ ਭਾਈ, ਸਟੈਂਪ ਲੱਗੀ ਬ੍ਰਦਰਸ ਕਬੂਤਰ ਕਲੱਬ ਦੀ। ਠੀਕ ਹੈ ਜੀ। ਲਓ ਜੀ, ਆ ਜਾਓ, ਇਹਦਾ ਫੁੱਲ ਵਿਊ ਸ਼ੇਰੂ ਦਾ। ਸਭ ਚੀਨਾ ਫੁੱਲਸਰੇ ਕਬੂਤਰ ਪੁਰਾਣੇ ਜਿਹੜੇ ਆ ਫੁੱਲਸਰੇ, ਉਹਨਾਂ ਦੇ ਵਿੱਚੋਂ ਆ। ਠੀਕ ਹੈ ਜੀ, ਆ ਜਾਓ ਜੀ, ਚਾਰ ਬੱਚੇ, ਚੌ ਬੱਚਿਆਂ ਦਾ ਤੁਹਾਨੂੰ ਸ਼ੌਂਕ ਕਰਾਤਾ ਵਾ। ਤੇ ਆਪਣਾ ਰਾਣੇ ਬਾਈ, ਕਿੰਨੀ ਖੁਸ਼ੀ ਚੈਂਪੀਅਨ ਹੋਣ ਦੀ ਵੀ ਸਾਲ ਹੋਇਆ ਤੁਹਾਨੂੰ ਕਬੂਤਰਬਾਜੀ ਦੇ ਵਿੱਚ ਆਇਆ ਹਨਾ ਜੀ, ਤੇ ਸਾਲ ਦੇ ਵਿੱਚ ਹੀ ਪਰਮਾਤਮਾ ਨੇ ਤੁਹਾਡੀ ਮਿਹਨਤ ਦਾ ਫਲ ਤੁਹਾਨੂੰ ਦੇ ਦਿੱਤਾ ਵਾ। ਠੀਕ ਆ, ਤੇ ਅਜੇ ਤੇ ਸ਼ੁਰੂਆਤ ਆ, ਜਾਣੀ ਕਿ ਅਜੇ ਤੇ ਬੱਚਿਆਂ ਦਾ ਟੂਰਨਾਮੈਂਟ ਹੀ ਗਾਂਹ ਅਜੇ ਆਪਣੇ ਕੋਲ ਪਏ ਆ, ਚਾਰ ਪੰਜ ਐਤਵਾਰ ਪਏ ਹੋਏ ਆ। ਠੀਕ ਆ, ਤੇ ਉਹਨਾਂ ਵਿੱਚ ਵੀ ਗਾਂਹ ਐਂਟਰੀਆਂ ਹੋਣਗੀਆਂ ਹੋਣਗੀਆਂ ਐਂਟਰੀਆਂ।
ਹਾਂਜੀ ਹਾਂਜੀ ਹੋਣਗੇ।
ਠੀਕ ਆ, ਤੇ ਉਹਦੇ ਵਿੱਚ ਵੀ ਜਾਣੀ ਕਿ ਆਪਣੇ ਵੱਡੇ ਕਬੂਤਰ ਵੀ ਜਿਹੜੇ ਆ ਤਿਆਰੀ 'ਚ ਹਨਾ।
ਹਾਂਜੀ ਹੈਗੇ ਆਪਣੇ। ਹਾਂਜੀ ਹਾਂਜੀ।
ਚਲੋ ਜੀ, ਸਾਡੀ ਦੁਆ ਇਹੋ ਹੀ ਆ, ਜਿੱਦਾਂ ਅੱਜ ਤੁਸੀਂ ਚੈਂਪੀਅਨ ਹੋਏ ਜੋ, ਤੇ ਇਸ ਤਰ੍ਹਾਂ ਹੀ ਸਾਡੀ ਦੁਆ ਤੁਸੀਂ ਚੈਂਪੀਅਨ ਹੋਵੋ ਜੀ, ਵਧੀਆ ਸ਼ੌਕ ਕਰਕੇ ਵਿਖਾਓ ਸਾਰਿਆਂ ਨੂੰ। ਠੀਕ ਆ, ਲਓ ਜੀ, ਬਾਦਲ ਦਾ ਸ਼ੌਂਕ ਕਰਾਉਂਦੇ ਆ ਤੁਹਾਨੂੰ ਬਾਦਲ ਦਾ। ਠੀਕ ਆ, ਲਓ ਜੀ, ਸਮਰਪ੍ਰੀਤ ਵੀਰ ਨੇ ਕਹਿਤਾ ਬਾਦਲ ਆ ਜੀ ਇਹ ਕਬੂਤਰ। ਠੀਕ ਆ, ਬਾਦਲ ਦਾ ਸ਼ੌਂਕ ਕਰੋ ਤੇ ਧੁੱਪੇ ਕਰਾਉਂਦੇ ਆ ਤੁਹਾਨੂੰ ਸ਼ੌਂਕ ਬਾਦਲ ਦੀ ਅੱਖ ਦਾ। ਇਹ ਲਓ ਭਾਜੀ, ਬਾਦਲ ਵੇਖੋ ਜੀ। ਇਹ ਲਓ ਜੀ, ਲਓ ਜੀ ਬਾਦਲ, ਠੀਕ ਹੈ ਜੀ, ਕਰਾਇਆ ਕੁੰਦੇ ਦਾ ਸ਼ੌਂਕ ਬਾਦਲ ਦਾ ਜੀ। ਇਹਦੀ ਕੀ ਹਿਸਟਰੀ ਹੈ ਜੀ ਬਾਦਲ ਦੀ?
ਹੁੰਦਾ ਜੇ।
ਐਵੇਂ ਨਾਂ ਤੇ ਰੱਖਿਆ ਨਹੀਂ ਜਾਂਦਾ, ਨਾ ਕਿਸੇ ਗੱਲੋਂ ਰੱਖਿਆ ਜਾਂਦਾ ਵਾ।
ਹਾਂਜੀ।
ਤੇ ਇਹਦੀ ਕੀ ਹਿਸਟਰੀ ਕੀ ਹੈ ਜੀ ਬਾਦਲ ਦੀ?
ਇਹਦੀ ਭਾਜੀ ਹਿਸਟਰੀ ਇਹ ਆ ਵੀ ਆਪਾਂ ਇਹਨੂੰ ਨਾ ਬੱਚਾ ਸੀ ਨਾ ਜਦੋਂ ਇਹ, ਉਹਦਾ ਆਪਾਂ ਨੂੰ ਛੱਡਤਾ, ਇਹ ਤੂਫਾਨ ਬਹੁਤ ਆਇਆ ਸੀ।
ਹਾਂ ਹਾਂਜੀ। ਅੱਛਾ, ਇਹ ਹੋਮ ਬਰੀਡ ਹੈ ਵੀ?
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਵੀ ਹੋਮ ਬਰੀਡ ਆ। ਅੱਛਾ
ਤੇ ਹਨੇਰ ਤੇ ਤੂਫਾਨ ਇੰਨਾ ਸੀ ਜਦੋਂ ਪਿਛਲੀ ਗਰਮੀ ਦੀ ਗੱਲ ਆ, ਜਦੋਂ ਲੋਕਾਂ ਦੇ ਕਬੂਤਰ ਖਿੱਚੇ ਗਏ ਆਪਣੇ।
ਅੱਛਾ, ਖਿੱਚੇ ਗਏ ਸੀ, ਠੀਕ ਆ ਠੀਕ ਆ।
ਹਾਂਜੀ। ਤੇ ਆਪਾਂ ਇਹਨੂੰ ਸਵੇਰੇ ਉਡਾਇਆ ਸੀ ਤੇ ਇਹ ਨਿਕਲ ਗਿਆ ਸੀ ਪੂਰਾ ਉੱਤੇ ਤਾਂ ਹੀ ਨਿਕਲ ਗਿਆ, ਤੇ ਆਪਾਂ ਛੱਡਤੀ ਸੀ ਇਹਦੀ ਵੀ ਨਹੀਂ ਆਉਣਾ ਇਹਨੇ, ਨਹੀਂ ਆਉਣਾ।
ਹਾਂ ਆਹਾ। ਅੱਛਾ ਜੀ, ਬਾਦਲ ਦੀ ਵੀ ਨਹੀਂ ਅੱਜ ਨਹੀਂ। ਹਾਂ
ਤੇ ਘਰ ਦਾ ਉੱਦਾਂ ਪੱਕਾ ਲੱਗ ਰਿਹਾ ਕਬੂਤਰ ਘਰ ਦਾ ਆਪਣਾ, ਘਰ ਨਹੀਂ ਛੱਡਦਾ।
ਅੱਛਾ। ਆਹ
ਤੇ ਆਪਾਂ ਤਿੰਨ ਕੁ ਵਜੇ ਦਾ ਟਾਈਮ ਸੀ ਤੇ ਮੈਂ ਸੋਚਿਆ ਵੀ ਨਹੀਂ ਆਉਣਾ ਅੱਜ ਉਹਨੇ, ਤੇ ਰੱਬ ਵੱਲੋਂ ਹੀ ਮਿਹਰ ਹੋਈ ਹੈ ਤੇ ਮੈਂ ਕੋਠੇ ਆਇਆ, ਹਨੇਰ ਬਹੁਤ ਜ਼ਿਆਦਾ ਤੇਜ਼ ਸੀ।
ਆਹ ਠੀਕ ਹੈ। ਆਹ ਆਹ
ਤੇ ਉਦੋਂ ਮੈਂ ਬੂਹਾ ਮਾਰ ਕੇ ਕਬੂਤਰ ਤੜ ਕੇ ਥੱਲੇ ਚੱਲਿਆ ਵੀ ਵੀ ਹਨੇਰ ਕਰਕੇ ਨੁਕਸਾਨ ਨਾ ਆਪਣਾ ਹੋਰ ਹੋਵੇ।
ਹੋਰ ਨਾ ਹੋਵੇ ਵੀ ਚਲੋ ਜਿਹੜਾ ਚਲ ਗਿਆ ਚਲ ਗਿਆ।
ਹਾਂਜੀ। ਇੱਕ ਇਹ ਸੀ, ਇੱਕ ਨਾ ਮਾਦੀ ਸੀ ਆਪਣੀ।
ਅੱਛਾ
ਤੇ ਮੈਂ ਗੇਟ ਬੰਦ ਕਰਨ ਲੱਗਾ ਚੱਲਿਆ, ਤੇ ਮੈਂ ਰੱਬ ਨੂੰ ਸੋਚਿਆ ਵੀ ਚੱਲ ਦੋ ਮਿੰਟ ਬਹਿ ਜਾਂਦੇ ਹਾਂ। ਦੋ ਮਿੰਟ ਬੈਠਾ ਤੇ ਭਾਈ ਇੱਧਰੋਂ ਖਿੱਚਾਂ ਵਾਲਾ ਬੱਦਲਾਂ 'ਚ ਠਾਹ ਨਿਕਲਣ ਡਿਆ ਸੀ, ਤੇ ਮੈਂ ਉੱਦਾਂ ਦਾ ਨਾਂ ਇਹਦਾ ਰੱਖਤਾ ਬਾਦਲ।
ਬਹਿ ਅੱਛਾ, ਨਿਕਲਣ ਡਿਆ ਸੀ ਇਹ ਬਾਦਲ ਵੀ, ਪੂਰਾ ਐ ਬੱਦਲਾਂ ਚੋਂ ਪਾੜ ਕੇ ਚੀਰ ਕੇ ਨਿਕਲਣ ਡਿਆ ਸੀ,
ਮੈਂ ਕਹਿੰਦਾ ਸਿੱਧਾ ਹੀ ਜਾਂਦਾ ਇਹ ਗੋਲ ਗੇੜੇ ਦੇ ਉੱਤੇ, ਬੱਦਲਾਂ 'ਚ ਹੀ ਰਹਿੰਦਾ ਜ਼ਿਆਦਾ।
ਬੱਦਲਾਂ 'ਚ ਹੀ ਰਹਿੰਦਾ ਯਾਰ।
ਹਾਂਜੀ
ਲਓ ਜੀ, ਆਹ ਜੋ ਇਹਦੀ ਬਾਦਲ ਦੀ ਹਿਸਟਰੀ ਇਹ ਤੁਹਾਨੂੰ ਵਿਖਾ ਦਿੰਦੇ ਆ ਜੀ। ਇਹ ਉਹ ਕਬੂਤਰ ਆ ਜਿਹੜੇ ਆਪਣੇ ਘਰ ਦੇ ਬੜੇ ਪੱਕੇ ਹੁੰਦੇ ਆ, ਤੇ ਤੁਸੀਂ ਵੀ ਆਪਣੇ ਖੁੱਡੇ 'ਚ ਜਾਇਓ ਵੀ ਤੁਹਾਡੇ ਖੁੱਡੇ ਦੇ ਵਿੱਚ ਕੋਈ ਇੱਦਾਂ ਦਾ ਮਤਲਬ ਕਬੂਤਰ ਹੈਗਾ ਵਾ। ਆ ਚਿਹਰਾ ਮੂਹਰਾ ਵੇਖ ਲਓ ਇਹਦਾ, ਠੀਕ ਆ, ਕੋਈ ਰਲਦੀ ਮਿਲਦੀ ਚੀਜ਼ ਲੱਭ ਜੇ। ਕੁੰਦੇ ਦਾ ਸ਼ੌਂਕ ਇੱਕ ਵਾਰੀ ਫੇਰ ਕਰਾ ਦਿਓ। ਜੇ ਤੁਹਾਡੇ ਕੋਲ ਕੋਈ ਇਸ ਚੀਜ਼ ਦਾ ਕੋਈ ਗੁਣ ਦਾ ਕੋਈ ਕਬੂਤਰ ਹੈਗਾ ਵਾ ਤੇ ਉਹਨੂੰ ਸੰਭਾਲ ਕੇ ਥੋੜ੍ਹਾ ਚੱਲਿਓ। ਆ ਵੇਖ ਲਓ ਜੀ, ਜਮਾਂ ਸਟੇਟ ਕੁੰਦਾ ਵਾ, ਠੀਕ ਆ। ਤੇ ਪੂਛ ਇਹਦੀ ਕਾਲੀ ਆ ਸਾਰੀ, ਖੋਲ ਕੇ ਵਿਖਾਲ ਦਿਓ ਜਰਾ।
ਹਾਂਜੀ, ਸਾਰੀ ਕਾਲੀ, ਸਾਰੀ ਕਾਲੀ ਪੂਛ ਜੀ।
ਆ ਖੋਲ ਕੇ ਵਿਖਾਲ ਦਿਓ ਜਰਾ। ਲਓ ਜੀ, ਆ ਪੂਛ ਵੀ ਇਹਦੀ ਵਿਖਾਉਂਦੇ ਆ ਜੀ। ਆ ਜੋ ਇਹਦੀ ਦੁੰਮ ਤੇ ਪੂਰੀ ਕਾਲੀ ਆ ਜੀ, ਐ ਸਾਰੇ ਪੱਤਰ ਸਾਰੇ ਕਾਲੇ ਹੈਗੇ ਆ, ਠੀਕ ਆ।
ਹਾਂਜੀ।
ਪੰਜਾਂ ਨਾਲ ਕਰਾਉਂਦੇ ਆ ਜੀ ਤੁਹਾਨੂੰ ਸ਼ੌਂਕ। ਇਹਦੇ ਜਿਹੜੇ ਪੰਜੇ ਆ ਨਾ, ਵੀ ਮੈਂ ਤੁਹਾਨੂੰ ਕੀ ਕਵਾਂ ਵੀ ਸੌ ਚੋਂ ਇੱਕ ਸੌ ਇੱਕ ਪਰਸੈਂਟ ਐ ਬਿਲਕੁਲ ਜਾਮਣੀ ਪੰਜੇ ਆ।
ਜਾਮ।
ਆਪਣੀ ਬਲੱਡ ਦੇ ਵਿੱਚ ਇਹ ਪੂਰਾ ਹੈਗਾ ਵਾ। ਉੱਨੀ ਨੰਬਰ ਇਹਨੂੰ ਕੜੀ ਪਈ ਹੋਈ ਆ। ਇਹ ਵੀ ਹੋਮ ਬਰੀਡ ਆ, ਬਾਦਲ ਜਿਹੜਾ ਇਹਦਾ ਨਾਂ ਪਿਆ ਹੋਇਆ ਵਾ, ਠੀਕ ਆ। ਫੁੱਲ ਲਓ ਜੀ, ਇਹ ਜੋ ਜੀ ਬਾਦਲ, ਠੀਕ ਆ। ਤੇ ਐਰਕੀ ਮਤਲਬ ਡਾਰਾਂ ਦੇ ਵਿੱਚ ਬਾਦਲ ਚੱਲੇਗਾ, ਉੱਡੇਗਾ ਕਿ ਜਾਂ ਮਤਲਬ ਗਾਂ ਨੂੰ ਬਰੀਡਿੰਗ ਲਈ
ਹਾਂਜੀ, ਜੇ ਨਹੀਂ ਉਸਤਾਦ ਨਹੀਂ ਕਹਿਣਗੇ ਤਾਂ ਆਪਾਂ ਪਾਵਾਂਗੇ ਉੱਦਾਂ ਬਰੀਡ ਲਈ ਇੱਕ ਵਾਰ। ਬੱਚੇ ਇਹਦੇ ਬੱਚੇ ਉੱਡਦੇ ਪਏ ਨੇ ਐਟਮ ਆਪਣੇ ਕੋਲ, ਬੱਚੇ ਹਿੱਟ ਕਰਦੇ ਪਏ ਵਧੀਆ ਟਾਈਮ ਤੇ।
ਉੱਦਾਂ ਲਈ ਬਰੀ ਉੱਦਾਂ ਬਰੀਡ ਲਈ ਆ? ਅੱਛਾ, ਹੇ ਇਸੇ ਦੇ ਬਾਦਲ ਦੇ।
ਹਾਂਜੀ, ਉਹ ਬੱਚੇ ਵੀ ਤੁਹਾਨੂੰ ਸ਼ੋਅ ਕਰਾਵਾਂਗੇ, ਉੱਪਰ ਬੈਠੇ ਉਹ ਵੇਖੋ, ਕੜੀ ਲੱਗੀ ਪਈ ਨਾ ਉਹਨੂੰ ਬੱਚੇ ਨੂੰ ਲਾਲ ਰੰਗ ਦੀ, ਉਹ ਇਹਦਾ ਬੱਚਾ ਜੋ।
ਹਾਂਜੀ, ਔਰ ਅੱਛਾ, ਇਹਦੇ ਬੱਚੇ ਆ।
ਤੇ ਇੱਧਰਲਾ ਪਾਸਾ ਚਿੱਟੀ ਕਲੀ ਪਈ ਨਾ ਕੜੀ, ਇਹ ਵੀ ਇਹਦਾ ਬੱਚਾ ਜੋ।
ਹਾਂਜੀ, ਇਹ ਇਹਦਾ ਬੱਚਾ ਵਾ। ਨਹੀਂ, ਜੇ ਬੱਚੇ ਫਿਰ ਵਧੀਆ ਫਿਰ ਰਹੇ ਆ ਤੇ ਫਿਰ ਤੇ ਅਸੀਂ ਤੇ ਕਵਾਂਗੇ ਵੀ ਨਾ ਹੀ ਫਿਰ ਤੁਸੀਂ ਆਪਣੀ ਬਰੀਡਿੰਗ 'ਚ ਹੀ ਰੱਖੋ।
ਹਾਂਜੀ, ਦੋ ਬੱਚੇ ਜੇ।
ਤੇ
ਵੇਖੋ ਜਦੋਂ ਟਾਈਮ ਹੋ ਜਾਵੇ ਫਿਰ ਛੱਡਣਾ ਹੀ ਪੈਂਦਾ।
ਤੇ ਕੱਢਣਾ ਵੀ ਪੈਂਦਾ ਕਈ ਵਾਰੀ ਤੀਰ।
ਹਾਂਜੀ ਹਾਂਜੀ, ਵੀ ਘਰ ਆਪਾਂ ਟਾਈਮ ਪੂਰਾ ਕਰਾਉਣਾ ਤੇ ਇਹਨੇ ਘਰ ਦਾ ਵਫਾਦਾਰ ਆ, ਡਿੱਗੂ ਡਿੱਗੂ ਰਾਤ ਨੂੰ ਘਰ ਨੂੰ ਕਰੇ ਕਰੇ ਟਾਈਮ ਪਾ ਕੇ ਆਪਣਾ ਇਹ।
ਆ ਠੀਕ, ਵਫਾਦਾਰ ਆ। ਆ ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਤੇ ਕਰਾਓ ਜੀ ਅੱਗੋਂ ਹੋਰ ਆ ਦੂਸਰੇ ਦਾ।
ਇਹ ਵੀ ਤੋਹਫਾ ਹੀ ਆ ਰੱਬ ਵੱਲੋਂ ਸਾਨੂੰ ਮਿਲਿਆ।
ਰੱਬ ਵੱਲੋਂ ਤੋਹਫਾ ਹੀ ਆ। ਅੱਛਾ ਜੀ।
ਹਾਂਜੀ ਹਾਂਜੀ, ਇਹ ਤਾਂ ਆਪਾਂ ਕਬੂਤਰ ਛੱਡ ਦਿੰਦੇ ਹਾਂ ਲਿਆ ਕੇ ਜਦੋਂ ਕੋਈ ਚੀਜ਼ ਆਪਾਂ, ਤੇ ਚਲੋ ਵੀ ਕਹਿੰਦੇ ਆ ਵੀ ਨਿਕਲਦਾ, ਤੇ ਪਰ ਬਰੀਡ ਬਹੁਤ ਸੋਹਣੀ ਨਿਕਲੀ ਹੈ ਸਾਡੀ।
ਹਾਂ, ਲਓ ਜੀ, ਵਾਕਈ ਇਹਦੀ ਅੱਖ ਤੋਂ ਹੀ ਹਿਸਾਬ ਲਾ ਲਿਓ। ਜਿੱਦਾਂ ਉਹ ਕੋ ਕਲਿੱਪ ਮਸ਼ਹੂਰ ਹੈ ਨਾ ਵੀ ਕਸੂਰੀਆਂ ਦਾ ਨਾਂ ਹੀ ਉਦੋਂ ਪਿਆ ਸੀ ਜਦੋਂ ਕਸੂਰੀਏ ਰਾਤ ਰਹੇ ਸੀ। ਠੀਕ ਆ।
ਹਾਂਜੀ, ਇਹ ਵੀ ਰਾਤ ਰਿਹਾ ਜੀ ਭਾਜੀ।
ਤੇ <laughs> ਲਓ ਜੀ, ਇਹ ਭਾਜੀ ਇਹਨਾਂ ਨੇ ਕਹਿ ਹੀ ਦਿੱਤਾ ਵੀ ਰਾਤ ਰਿਹਾ ਵਾ, ਤੇ ਵਾਕਈ ਇਹਦੀ ਅੱਖ ਵੇਖ ਲਓ ਤੁਸੀਂ ਵੀ ਇੱਕ ਹੁੰਦੀ ਨਾ ਟ- ਟਮਾਟਰ ਟੈਪ, ਇੱਕ ਹੁੰਦੀ ਜੰਗਾਲੀ ਟੈਪ। ਜਿਹੜੀ ਜੰਗਾਲੀ ਟੈਪ ਉਹ ਤੇ ਉਦੋਂ ਕਪਲ ਕੁਛ ਸਾਜੀ ਨੇ ਵੀ ਦੱਸਿਆ ਸੀ, ਬਾ ਕਮਾਲ ਹੁੰਦੀ ਆ, ਤੇ ਇਹ ਬਾ ਕਮਾਲ ਹੀ ਆ ਜੀ ਇਹਨਾਂ ਕੋਈ ਵੀ। ਠੀਕ ਆ, ਕਰਾਇਓ ਕੁੰਦੇ ਦਾ ਚੌਂਕ ਜੀ ਇਹਦੇ। ਲਓ ਜੀ, ਆ ਕੁੰਦਾ ਵੇਖੋ ਜੀ, ਕਿਰਪਾਨ ਹੀ ਆ ਕੇ ਨਿਰੀ। ਠੀਕ ਆ। ਆ ਪੱਲਾ ਖੋਲਿਓ ਭਾਜੀ, ਆਹ ਵਾਲਾ
ਭਾਜੀ ਇਹ ਚ ਇੱਕ- ਇਹ ਪੱਲੇ 'ਚ ਇੱਕ ਹੋਰ ਉਸਤਾਦ ਜੀ ਰਾਜ ਹੈਗਾ ਜੀ, ਆਓ ਉੱਧਰ।
ਰਾਜ ਆ, ਉਹ ਖੋਲਿਓ, ਦੱਸਿਓ ਰਾਜ ਨਾਲੇ।
ਇਹ ਜਿਹੜਾ ਆਹ ਰਾਜ ਆਉਣ ਡਿਆ ਉਸਤਾਦ ਜੀ ਵਿੱਚ ਪੱਲੇ ਦੇ, ਆਹ ਜਿਹੜਾ ਰੰਗ ਆਉਣ ਡਿਆ ਆਹ
ਹਾਂਜੀ, ਆਹ ਰੰਗ ਆਉਣ ਡਿਆ। ਮੈਂ ਵੀ ਇਹੋ ਚੀਜ਼ ਵੇਖਣੀ ਸੀ ਵੀ ਆਹ ਜਿਹੜਾ ਰਾਜ ਆਉਣ ਡਿਆ ਵਾ।
ਆਹ ਜਿਹੜਾ ਰੰਗ ਉਸਤਾਦ ਜੀ ਛੱਡਣ ਡਿਆ, ਤੁਹਾਨੂੰ ਪਤਾ ਚੀਜ਼ ਦਾ।
ਹਾਂਜੀ, ਇਹਦੀ ਕੀ ਹੈ ਦੱਸ ਦਿਓ ਮਾੜਾ ਜਿਹਾ ਕਲੈਰੀਫਾਈ।
ਤੇ ਇਹ ਵੇਖੋ ਹੁਣ ਤੁਸੀਂ ਇਧਰੋਂ ਇੱਕ ਪੱਲੇ ਦਾ ਆਉਣ ਡਿਆ ਏ, ਤੇ ਉਸਤਾਦ ਜੀ ਇਧਰੋਂ ਵੇਖੋ ਵੀ ਦੋਵਾਂ ਪੱਲਿਆਂ ਦਾ ਆਉਣ ਡਿਆ ਵਿੱਚ ਰੰਗ।
ਅੱਛਾ, ਦੋਵਾਂ ਦੇ ਆਉਣ ਡਿਆ, ਬਿਲਕੁਲ ਆਉਣ ਡਿਆ, ਬਿਲਕੁਲ ਜੀ।
ਵੇਖੋ ਇੱਕ ਕਾਲਾ ਪੱਲ ਵੀ ਨਹੀਂ ਹੈਗਾ ਵਿੱਚ ਇਹਦੇ, ਠੀਕ ਹੈ ਨੀ? ਤੇ ਇੱਕ ਵੇਖੋ ਆਹ ਪੱਲੇ ਦੇ ਵਿੱਚ ਦਿਖਦਾ ਤੁਹਾਨੂੰ ਇੱਕ ਕਾਲਾ ਆਉਣ ਡਿਆ ਦੇ ਵਿੱਚੋਂ ਫਿਰ ਵਾਈਟ ਆ, ਫਿਰ ਇੱਧਰ ਵਾਈਟ ਆ।
ਹਾਂਜੀ, ਫਿਰ ਵਾਈਟ ਆ ਗਿਆ। ਹਾਂਜੀ,
ਇਹ ਭਾਜੀ ਬਰੀਡ ਦਾ ਹੁੰਦਾ ਹੈ।
ਬਰੀਡ ਦਾ ਹੁੰਦਾ ਵਾ।
ਹਾਂਜੀ
ਠੀਕ ਆ। ਉਹ ਅਕਸਰ ਉਹ ਮੈਂ ਚੀਜ਼ ਦਾ ਬੜਾ ਪਸੰਦ ਕਰਦਾ ਵਾਂ, ਇਸ ਚੀਜ਼ ਨੂੰ ਬਹੁਤ ਪਸੰਦ ਕਰਦਾ ਮੈਂ ਵੀ ਇਹ ਚੀਜ਼ ਪੱਲਿਆਂ ਦੇ ਵਿੱਚ ਹੋਵੇ, ਉਹਦੀ ਪਰਵਾਜ਼ ਨਹੀਂ ਕੋਈ ਰੋਕ ਸਕਦਾ, ਫਿਰ ਆਪਣੀ ਗਲਤੀ ਨਾ ਕੋਈ ਕਰ ਲਿਓ।
ਹਾਂਜੀ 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 ਹਾਂਜੀ
ਇਦਾਂ ਹੀ ਆ। ਇਹ ਕਬੂਤਰ ਤੁਹਾਡੇ ਕੋਲ ਕਿੰਨਾ ਉੱਡਿਆ?
ਉਸਤਾਦ ਜੀ ਕਬੂਤਰ ਉੱਡਿਆ ਆਪਣਾ ਇਹ ਪੂਰਾ।
ਪੂਰਾ ਉੱਡਿਆ।
ਹਾਂਜੀ
ਲਓ ਜੀ, ਵੇਖ ਲਓ, ਜਿੱਦਾਂ ਮੈਂ ਕਹਿੰਦਾ ਹੁੰਦਾ ਵਾਂ ਕਿ ਭਾਈ ਜਿਹਦੇ ਵਿੱਚ ਉਹ ਲੱਸ ਆ ਜੇ ਤੇ ਉਹਦੀ ਪਰਵਾਜ਼ ਨਹੀਂ ਕੋਈ ਰੋਕ ਸਕਦਾ, ਆਪਣੀ ਨਾ ਕੋਈ ਗਲਤੀ ਕਰ ਲਿਓ। ਤੇ ਉੱਦਾਂ ਹੀ ਆ ਭਾਜੀ ਹੁਣਾਂ ਨੇ ਤੁਹਾਨੂੰ ਦੱਸਤਾ ਵਾ, ਰਾਣੇ ਭਾਜੀ ਹੁਣਾਂ ਨੇ ਦੱਸਤਾ ਵਾ ਵੀ ਕੀ ਇਹਦੀ ਪਰਵਾਜ਼ ਰਹੀ ਆ, ਕੀ ਰਹੀ ਆ। ਠੀਕ ਆ ਜੀ।
ਹਾਂਜੀ।
ਤੇ ਬਾਕੀ ਆਹ ਸ਼ੌਂਕ ਆ। ਲਓ ਜੀ, ਸਾਡੀ ਮਨਪਸੰਦ ਬਰੀਡ ਆ ਗਈ ਆ ਜੀ। ਤੇ ਇੱਥੇ ਆਪਾਂ ਜ਼ਿਕਰ ਵੀ ਕਰ ਦਿੰਦੇ ਆ, ਸਾਡੇ ਬਟਾਲੇ ਤੋਂ ਹੈਗੇ ਆ ਜੀ ਅਮਨ ਭਾਜੀ ਹੋਣੀ, ਠੀਕ ਆ, ਬਟਾਲੇ ਤੋਂ। ਉਹਨਾਂ ਦੇ ਵੱਡੇ ਬ੍ਰਦਰ ਹੈਗੇ ਆ ਲਵਲੀ ਵੀਰ ਜੀ ਹੋਣੀ, ਉਹ ਜੀਰਿਆਂ ਨੂੰ ਬਹੁਤ ਪਸੰਦ ਕਰਦੇ ਆ। ਤੇ ਇਸ ਕਰਕੇ ਆ ਜੀਰੇ ਪਰ ਦਾ ਆਪਾਂ ਸ਼ੌਕ ਇੱਥੇ ਵੀ ਕਿਹਾ ਵੀ ਕਰਾਓ, ਤੇ ਸਾਨੂੰ ਰਾਣੇ ਭਾਜੀ ਕਰਾਉਣਗੇ। ਸਭ ਤੋਂ ਪਹਿਲਾਂ ਤੇ ਆਹ ਚੀਜ਼ ਵੇਖ ਲਓ ਤੁਸੀਂ। ਲਓ ਜੀ, ਆ ਜਾਓ। ਠੀਕ ਆ, ਤੁਹਾਨੂੰ ਹੁਣ ਕਰਵਾਉਂਦੇ ਆ ਸ਼ੌਂਕ ਇਹਦੀ ਅੱਖ ਦਾ, ਜੀਰੇ ਦੀ ਦਾ। ਤੇ ਜੀਰਾ ਬਲੱਡ ਤੇ ਵੈਸੇ ਵੀ ਨਹੀਂ ਵੀ ਬਹੁਤ ਘੱਟ। ਤੇ ਲਓ ਜੀ, ਇਹ ਜਿਹੜਾ ਜੀਰਾ ਵਣ, ਇਹ ਲਵਲੀ ਭਾਜੀ ਜ਼ਰੂਰ ਗੌਰ ਕਰਿਓ ਇਹਦੀ ਅੱਖ ਤੇ, ਇਹਦੇ ਨੋਕ ਤੇ, ਇਹਦੇ ਸਿਰ ਤੇ। ਠੀਕ ਆ। ਤੇ ਇੱਕ ਸਾਡੇ ਜੀ ਯੂ ਐਸ ਏ ਤੋਂ ਆ ਰਾਜੂ ਉਸਤਾਦ ਜੀ ਨਹੀਂ, ਰਾਜੂ ਉਸਤਾਦ ਜੀ ਗੌਰ ਕਰਿਓ ਜੀ ਇਸ ਤੇ ਤੁਸੀਂ ਵੀ। ਠੀਕ ਹੈ, ਜੀਰਿਆਂ ਦੇ ਉੱਤੇ। ਲਓ ਜੀ, ਆ ਆ ਇਹਦਾ ਚਿਹਰਾ ਮੋਹਰਾ ਜੋ, ਠੀਕ ਆ। ਤੇ ਇਹ ਕਬੂਤਰ ਉਹਦਾ ਕੱਟਿਆ ਵਾ, ਪਰ ਕੰਨੀਆਂ ਤੋਂ ਤੁਹਾਨੂੰ ਹਿਸਾਬ ਲਵਾ ਦਿੰਨੇ ਇਹਦਾ ਵੀ ਕੀ ਆ। ਤੇ ਇੱਕ ਇਹਦੀ ਦੁੰਮ ਤੋਂ ਇਹ ਆ ਜੋ ਇਹਦੀ ਕੰਨੀ ਭਾਜੀ।
ਇਹ ਆ ਜੋ ਇਹਦੀ ਕੰਨੀ, ਠੀਕ ਹੈ ਜੀ। ਕੰਨੀ ਤੋਂ ਹਿਸਾਬ ਤੁਸੀਂ ਆਪੇ ਲਾ ਲਿਓ ਵੀ ਕਿੱਡੀ ਕਿਹਦੇ ਪਰਾਂ ਦੇ ਵਿੱਚ ਤੇਜ਼ੀ ਹੈਗੀ ਆ। ਆ ਬਗਲ ਵੇਖ ਲਓ ਇਹਦੀ, ਠੀਕ ਆ। ਤੇ ਇੱਕ ਵਾਰੀ ਤੁਹਾਨੂੰ ਮੈਂ ਦੁੰਮ ਵਿਖਾਉਣਾ ਵਾ। ਆਮ ਜੀਰਿਆਂ ਦੇ ਵਿੱਚ ਥੋੜਾ ਫਿੱਕਾਪਨ ਜਿਹਾ ਆ ਜਾਂਦਾ ਵਾ, ਪਰ ਇਹਦੇ ਵਿੱਚ ਕੋਈ ਫਿੱਕਾਪਨ ਨਹੀਂ ਹੈਗਾ, ਬਿਲਕੁਲ ਐ ਕਾਲੀ ਦੁੰਮ ਆ ਇਹਦੀ, ਠੀਕ ਹੈ। ਖੋਲ ਕੇ ਵੀ ਵਿਖਾ ਦਿਓ ਜੀ, ਅਸੀਂ ਕਿੰਨੇ ਆ, ਸਭ ਨੂੰ ਪਤਾ ਲੱਗ ਜੇ ਜਰਾ ਕਿ ਵਾਕਈ ਕਾਲੀ ਆ ਨਾ। ਕਈ ਵਾਰੀ ਉਹ ਕੋ ਕਹਿ ਦਿੰਦਾ ਉਤਲਾ ਪੱਤਰ ਕਾਲਾ ਸੀ, ਥੱਲੜੇ ਤੇ ਹੈਗੇ ਸੀ ਨਾ ਵਿੱਚ ਦਾਗਦਾਰ। ਲਓ ਜੀ, ਇਹਦੀ ਕੋਈ ਦਾਗਦਾਰ ਨਹੀਂ ਹੈਗੀ, ਬਿਲਕੁਲ ਕਾਲੀ ਦੁੰਮ ਆ ਇਹਦੀ, ਠੀਕ ਆ। ਤੇ ਉਤੋਂ ਕਲਰ ਵੀ ਵਿਖਾ ਦਿਓ ਜੀਰਾ ਜੀ ਪੂਰਾ। ਲਓ ਜੀ, ਆਹ ਪੂਰਾ ਇਹਦਾ ਕਲਰ ਜੋ ਜੀਰੇ ਦਾ ਆ ਵੇਖ ਲਓ। ਥੋੜਾ ਥੱਲੇ ਰੱਖਿਓ, ਇਹ ਆ ਜਾਓ ਪੂਰਾ ਜੀਰਾ, ਠੀਕ ਹੈ ਜੀ। ਲਓ ਜੀ, ਆਹ ਜੀਰਾ ਜੋ, ਤੇ ਇਹ ਜੀਰੇ ਦੀ ਹਿਸਟਰੀ ਬਾ ਕਮਾਲ ਹੈ ਜੀ, ਇਹਦੇ ਬੱਚੇ ਬਹੁਤ ਸੋਹਣੇ ਉੱਡਦੇ ਆ। ਤੇ ਆਹ ਪੂਰਾ ਫੁੱਲ ਵਿਊ ਜੋ, ਠੀਕ ਆ। ਆ ਇੱਧਰ ਪੱਠੇ ਪੱਠੀਆਂ ਜਿਹੜੇ ਛੱਡੇ ਹੋਏ ਆ, ਆਉਣ ਵਾਲੇ ਟਾਈਮ ਦੇ ਵਿੱਚ ਵੀ ਰਾਣੇ ਭਾਈ ਹੁਣੀ ਸ਼ੌਕ ਕਰਨਗੇ ਤੇ ਸਾਡੀ ਦੁਆ ਵਾ ਵੀ ਸ਼ੌਕ ਵਧੀਆ ਹੋਵੇ। ਆਹ ਬਾਕੀ ਇੱਧਰ ਵਿਊ ਹੈਗਾ ਜੋ, ਲਾਗੇ ਲਾਗੇ ਕੋਈ ਛੱਤ ਨਹੀਂ ਹੈਗੀ ਜੀ, ਠੀਕ ਆ। ਤੇ ਦਾਇਰਾ ਪੁੱਛ ਲੈਨੇ ਆ ਮਾੜਾ ਜਿਹਾ ਆਪਾਂ ਨੂੰ, ਦਾਇਰਾ ਕੋਈ ਚਾਰ ਪੰਜ ਕਿਲੋਮੀਟਰ ਦਾਇਰੇ 'ਚ ਹੈ ਕੋਈ ਛੱਤ
ਹੈਗੀਆਂ ਜੀ।
ਹੈਗੀਆਂ ਵਾ? ਜੇ ਆਪਾਂ ਦੋ ਢਾਈ ਕਿਲੋਮੀਟਰ ਦੇ ਦਾਇਰੇ 'ਚ।
ਨਹੀਂ ਨਹੀਂ, ਆ ਇੱਥੇ ਲਾਲੀ ਹੋਣਾ ਦੀ ਵੀ ਹੈਗੀ ਹੈ ਛੱਤ, ਉਸਤਾਦ ਹੋਣਾ ਦੀ।
ਅੱਛਾ, ਲਾਲੀ ਉਸਤਾਦ ਜੀ ਨਾਲ ਦੀ, ਅੱਛਾ ਠੀਕ ਆ।
ਤੇ ਇੱਧਰ ਆਪਣੇ ਲੰਬੜਦਾਰ ਦੀ ਵੀ ਛੱਤ ਆ ਉਹ ਸਾਹਮਣੇ, ਤੇ ਨਿੰਮਾ ਭਵਾਣਾ ਠਾਕੁਰ ਸਟੇਟ ਦਾ ਘੱਟੋ ਹਜ਼ਾਰ ਕਬੂਤਰ ਇਹਨਾਂ ਕੋਲ।
ਅੱਛਾ ਠੀਕ ਆ। ਅੱਛਾ ਜੀ, ਇੱਧਰ ਠੀਕ ਆ।
ਹਾਂਜੀ, ਉਹ ਪਰਲੇ ਪਾਸੇ ਨਾਲ ਹੀ ਆਹ ਵੇਖੋ, ਲਾਲ ਜਾਲ ਦਿਖਦਾ ਪਿਆ ਸਾਹਮਣੇ, ਆਹ ਵੇਖੋ।
ਇਹ ਇੱਕ ਮਿੰਟ, ਉੱਦਾਂ ਵੈਸੇ ਮਤਲਬ ਲਾਗੇ ਕੋਈ ਜਿੱਦਾਂ ਉਹ ਸਿਸਟਮ ਇੱਕ, ਹਾਂ ਇਹ ਗੱਲ ਹੈਗੀ ਆ ਜਿੱਦਾਂ ਰਾਣੇ ਭਾਈ ਨੇ ਦੱਸਿਆ ਵਾ, ਠੀਕ ਆ, ਵੀ ਸਾਰੇ ਸ਼ੌਂਕ ਵਾਲੇ ਹੀ ਆ ਸਾਰੇ, ਜਿੱਦਾਂ ਕੋਈ ਚਿੜੀ ਮਾਰ ਵਾਲਾ ਕੰਮ ਆ, ਛੇੜ ਮਾਰ ਲਈ, ਜੇ ਕਰ ਲਿਆ, ਉਹ ਕੰਮ ਨਹੀਂਗਾ।
ਹੈਗੀ, ਇੱਧਰ ਵੀ ਹੈਗੀ ਆ।
ਤੁਹਾਡਾ ਕੋਈ ਨਵਾਂ ਪਰਿੰਦਾ ਵੀ ਹਿੱਲਿਆ ਵਾ ਨਾ ਤੇ ਲਾਗੇ ਮੋਂਟੀਆਂ ਦੇ ਉੱਤੇ ਕੱਟ ਕੇ, ਠੀਕ ਆ, ਸਾਰੇ ਮਤਲਬ ਸ਼ੌਕੀਨ ਬੰਦੇ ਆ, ਠੀਕ ਆ। ਸਾਰਿਆਂ ਨੂੰ ਇਹ ਹੁੰਦਾ ਵੀ ਆਪੋ ਆਪਣੇ ਕਬੂਤਰ ਘਰ ਆਏ ਨੇ ਤੇ ਅਸੀਂ ਗਾਂਹ ਸ਼ੌਂਕ ਕਰਨਾ ਵਾ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਚੈੱਕ ਕਰਾਉਂਗਾ ਭਾਈ, ਤੁਸੀਂ ਆਪਣੇ ਖੁੱਡੇ 'ਤੇ ਜਦੋਂ ਜਾਂਦੇ ਹੁੰਦੇ ਜੋ ਨਾ, ਤੇ ਆਪਣੀ ਟੀ-ਸ਼ਰਟ ਦੇ ਨਾਲ ਜਦੋਂ ਕਬੂਤਰਾਂ ਨੂੰ ਹੱਥ ਲਾਉਂਦੇ ਹੁੰਦੇ ਜੋ, ਤੇ ਆਹ ਵੇਖੋ, ਆਹ ਬਲੈਕ ਟੀ-ਸ਼ਰਟ ਆ ਭਾਜੀ ਦੀ, ਠੀਕ ਹੈ ਜੀ, ਤੇ ਆਹ ਵਾਈਟ ਹੋ ਗਈ ਆ। ਇਹ ਬੜਾ ਤਗੜਾ ਪੁਆਇੰਟ ਹੈਗਾ ਜੋ ਮੈਂ ਦੱਸਣਾ ਨਹੀਂ ਆ, ਠੀਕ ਆ, ਕਿਸੇ ਹੋਰ ਵੀਡੀਓ 'ਚ ਮੈਂ ਦੱਸਾਂਗਾ ਵੀ ਇਹ ਵਾਈਟ ਕਿਉਂ ਹੋਈ ਆ, ਠੀਕ ਹੈ। ਇਹਦੇ ਪਿੱਛੇ ਬੜਾ ਤਗੜਾ ਰਾਜ ਹੈਗਾ ਜੋ, ਠੀਕ ਹੈ ਜਨਾਬ। ਤੇ ਤੇ ਲੋ ਜੀ, ਹੁਣ ਆਪਾਂ ਨੂੰ ਦਿਓ ਇਜਾਜ਼ਤ Kawar batth PIGEON ਨੂੰ। ਤੇ ਫਸਟ ਪਾਰਟ ਆਪਾਂ ਜਾਂਦਾ ਹੁਣੇ ਇੱਥੋਂ ਅਪਲੋਡ ਕਰ ਦੇਣਾ ਮੈਂ, ਸੈਕਿੰਡ ਪਾਰਟ ਰਾਤ ਨੂੰ ਕਰਾਂਗੇ। ਤੇ ਆ ਛੱਤ ਬਹੁਤ ਸੋਹਣੀ ਬਣਾਈ ਹੋਈ ਆ ਭਾਜੀ ਨਾਲ, ਇੱਧਰੋਂ ਆ ਚੱਕਰੀ ਸ਼ੱਕਰੀ ਲਾਈ ਹੋਈ ਆ ਇੱਧਰੋਂ, ਠੀਕ ਆ। ਤੇ ਆ ਸਾਰੇ ਭਰਾ ਜੋ ਜਿਹੜੇ ਹੈਗੇ ਆ, ਆ ਉਸਤਾਦ ਜੀ ਹੁਣੀ ਵੀ ਆ ਨਾਲ ਹੀ ਇਹਨਾਂ ਦੇ। ਇੱਕ ਵਾਰੀ ਉਸਤਾਦ ਜੀ ਆਪਣਾ ਨਾਮ ਜ਼ਿਕਰ ਕਰ ਦਿਓ ਜੀ।
ਡਾਕਟਰ ਸ਼ਬੇਗ ਸਿੰਘ ਰਾਮਪੁਰੇ ਤੋਂ,
ਡਾਕਟਰ ਸ਼ਬੇਗ ਸਿੰਘ ਉਸਤਾਦ ਜੀ ਹੁਣੀ ਆ ਜੀ ਇਹ, ਠੀਕ ਆ, ਰਾਮਪੁਰੇ ਤੋਂ, ਤੇ ਇਹਨਾਂ ਦੇ ਹੀ ਆ ਇਹ ਸ਼ਾਗਿਰਦ ਹੈਗੇ ਆ ਜੀ, ਠੀਕ ਆ।
ਰਾਮਪੁਰੇ ਤੋਂ।
ਤੇ ਬਾਕੀ ਸਪੋਰਟ ਕਰਿਓ ਭਰਾ ਨੂੰ। ਤੇ ਇਹ ਚੈਂਪੀਅਨ ਛੱਤ ਜੋ ਜਿਹੜੇ ਆ ਬ੍ਰਦਰਸ ਕਬੂਤਰ ਕਲੱਬ ਆ, ਠੀਕ ਆ, ਸੈਕਿੰਡ ਪਾਰਟ 'ਚ ਆਪਾਂ ਜ਼ਿਕਰ ਕਰ ਦਈਏ, ਫਸਟ 'ਚ ਤੇ ਆਪਾਂ ਕਰਤਾ ਹੋਇਆ ਸੀ। ਤੇ ਇਹ ਚੈਂਪੀਅਨ ਛੱਤ ਹੈਗੀ ਜੋ, ਠੀਕ ਹੈ ਜੀ, ਬੱਚਿਆਂ ਦੇ ਵਿੱਚ ਸੈਕਿੰਡ ਪ੍ਰਾਈਜ਼ ਮਾਰਿਆ ਜੋ ਇਹਨੇ ਛੱਤ ਨੇ। ਤੇ ਬਾਕੀ Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਧੰਨਵਾਦ ਸਭ ਵੀਰਾਂ ਦਾ ਜੀ।